ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਸਟੇਜ 'ਤੇ ਬੈਠੇ ਮਹਾਨ ਸ਼ਖਸੀਅਤਾਂ ਜੋ ਵਧੀਆ ਵਿਚਾਰ ਆਪਣੇ ਵਿਚਕਾਰ ਰੱਖੇ ਨੇ। ਮੈਂ ਪੰਚਾਇਤੀ ਰਾਜ 'ਤੇ ਥੋੜ੍ਹਾ ਜਿਹਾ ਬੋਲਣਾ ਚਾਹਾਂਗਾ। ਮੈਂ ਫਸਟ ਟਾਈਮ ਸਟੇਜ 'ਤੇ ਬੋਲ ਰਿਹਾ ਅਤੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂਗਾ। ਪੰਚਾਇਤੀ ਰਾਜ ਆਰਟੀਕਲ 40 ਸੰਵਿਧਾਨ ਦੇ ਵਿੱਚ ਮੈਂਸ਼ਨ ਕੀਤਾ ਗਿਆ ਹੈ। 92 ਸੈਕਿੰਡ ਅਮੈਂਡਮੈਂਟ 1992 ਦੇ ਵਿੱਚ ਪੰਚਾਇਤੀ ਰਾਜ ਸਿਸਟਮ ਨੂੰ ਭਾਰਤ ਦੇਸ਼ ਵਿੱਚ ਅਪਣਾਇਆ ਗਿਆ। ਰਾਜਸਥਾਨ ਦੇ ਪਹਿਲਾ ਡਿਸਟ੍ਰਿਕਟ ਨਗੌਰ ਜਿਹਨੇ ਪੰਚਾਇਤੀ ਰਾਜ ਸਿਸਟਮ ਨੂੰ ਅਪਣਾਇਆ। ਮਹਾਤਮਾ ਗਾਂਧੀ ਦਾ ਸੁਪਨਾ ਸੀ ਕਿ ਜੇ ਆਪਾਂ ਆਪਣੇ ਦੇਸ਼ ਨੂੰ ਸਵਾਰਨਾ, ਅੱਗੇ ਲੈ ਕੇ ਜਾਣਾ, ਤਾਂ ਸਭ ਤੋਂ ਛੋਟੀ ਇਕਾਈ ਪਿੰਡ ਹੈ। ਪਿੰਡਾਂ ਤੋਂ ਥੱਲੇ ਲੈਵਲ ਤੋਂ ਲਿਜਾ ਕੇ ਆਪਾਂ ਆਪਣੇ ਦੇਸ਼ ਨੂੰ ਉੱਤੇ ਤੱਕ ਕਿਵੇਂ ਲਿਜਾ ਸਕਦੇ ਹਾਂ, ਉਹ ਪਿੰਡਾਂ ਤੋਂ ਕੰਮ ਸਟਾਰਟ ਕਰਨਾ ਪਊਗਾ। ਆਪਾਂ ਦੇਖਦੇ ਹਾਂ ਪਿੰਡਾਂ ਵਿੱਚ ਕਰਪਸ਼ਨ ਡਿਸਟ੍ਰਿਕਟ ਲੈਵਲ ਤੋਂ ਲੈ ਕੇ ਜਾਂ ਸੈਂਟਰ ਉੱਤੇ ਸੈਂਟਰ ਲੈਵਲ ਤੋਂ ਲੈ ਕੇ ਪਿੰਡਾਂ ਤੱਕ ਕਿਵੇਂ ਫੈਲ ਚੁੱਕੀ ਹੈ। ਪੰਚਾਇਤੀ ਰਾਜ ਅੱਜ ਕੱਲ੍ਹ ਦੇਖਿਆ ਜਾਂਦਾ ਕਿ ਆਉਣ ਵਾਲੀ ਪੰਚਾਇਤੀ ਚੋਣਾਂ ਵਿੱਚ ਆਪਾਂ ਦੇਖਾਂਗੇ ਕਿ ਇਕੱਲੇ ਇਕੱਲੇ ਪਿੰਡ ਵਿੱਚ ਕਿਵੇਂ ਨਸ਼ਾ, ਸ਼ਰਾਬ, ਹੋਰ ਸਪਲਾਈ ਲੋਕਾਂ ਦੇ ਘਰਾਂ ਤੱਕ ਜਾਊਗੀ। ਇੱਕ ਪਿੰਡ ਵਿੱਚ 25 ਤੋਂ 30 ਲੱਖ ਰੁਪਏ ਤੱਕ ਦਾ ਇੱਕ ਸਰਪੰਚ ਖਰਚਾ ਕਰਦਾ ਹੈ, ਜੋ ਕਿ ਇਹ ਪਿੰਡ ਦੀ ਸਭ ਤੋਂ ਛੋਟੀ ਇਕਾਈ ਦੇ ਵਿੱਚ ਹੋਣ ਵਾਲੀ ਸਭ ਤੋਂ ਵੱਡੀ ਕਰਪਸ਼ਨ ਆ। ਸੋ ਮਹਾਤਮਾ ਗਾਂਧੀ ਦਾ ਇਹ ਸੁਪਨਾ ਸੀ ਕਿ ਆਪਾਂ ਛੋਟੇ ਤੋਂ ਛੋਟੇ ਲੈਵਲ ਤੋਂ ਲਿਜਾ ਕੇ ਆਪਣੇ ਦੇਸ਼ ਨੂੰ ਕਿਵੇਂ ਅੱਗੇ ਤੱਕ ਲਿਜਾ ਸਕਦੇ ਹਾਂ, ਪਰ ਆਪਾਂ ਪ੍ਰੈਜ਼ੈਂਟ ਟਾਈਮ ਦੇ ਵਿੱਚ ਦੇਖ ਰਹੇ ਹਾਂ ਕਿ ਆਪਣੀ ਛੋਟੀ ਹੀ ਇਕਾਈ ਕਰਪਸ਼ਨ ਦੇ ਵਿੱਚ ਇਨਵੋਲਵ ਹੋ ਗਈ। ਇਹਨੂੰ ਪਿੰਡਾਂ ਨੂੰ, ਆਪਣੇ ਪਿੰਡਾਂ ਨੂੰ ਕਿਵੇਂ ਆਪਾਂ ਕਰਪਸ਼ਨ ਤੋਂ ਬਚਾ ਸਕਦੇ ਹਾਂ? ਸਭ ਤੋਂ ਪਹਿਲੀ ਗੱਲ ਐਜੂਕੇਸ਼ਨ, ਸਾਰਿਆਂ ਕੋਲ ਐਜੂਕੇਸ਼ਨ ਹੋਣੀ ਚਾਹੀਦੀ ਆ। ਦੂਜੀ ਗੱਲ ਇੰਪਲੋਇਮੈਂਟ, ਲੋਕਾਂ ਕੋਲ ਰੁਜ਼ਗਾਰ ਹੋਣਾ ਚਾਹੀਦਾ। ਤੀਜੀ ਗੱਲ ਸੋਸ਼ਲ ਇਨਫੋਰਮੇਸ਼ਨ ਜਾਂ ਸੋਸ਼ਲ ਨੌਲੇਜ ਸਾਰਿਆਂ ਕੋਲ ਹੋਣੀ ਚਾਹੀਦੀ ਆ, ਤਾਂ ਜੋ ਲੋਕਾਂ ਨੂੰ ਕਰਪਸ਼ਨ ਬਾਰੇ ਪਤਾ ਲੱਗੇ ਅਤੇ ਆਪਣੇ ਪਿੰਡਾਂ ਨੂੰ ਕਰਪਸ਼ਨ ਤੋਂ ਬਚਾਇਆ ਜਾ ਸਕੇ। ਧੰਨਵਾਦ।